ਵਾਹਿਗੁਰੂ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਇਹ ਦੇਹ 'ਚ ਨਾ ਬਹੁਤ ਗਲਤੀਆਂ ਹੋ ਸਕਦੀਆਂ ਹਨ। ਸ਼ਬਦ ਹੀ ਗੁਰੂ ਹੈ। ਸੋ ਜੇ ਜੰਗਲਾਂ 'ਚ ਰਹਾਂਗੇ, ਕੁਛ ਵੀ ਨਹੀਂ ਸਿੱਖਣਾ, ਬੋਲਣਾ ਵੀ ਨਹੀਂ ਆਉਣਾ। ਕਰਮ ਕੀ ਹੈ, ਧਰਮ ਕੀ ਹੈ, ਇਹ ਕਿਰਤ ਕੀ ਹੈ, ਸੋ ਇਹ ਸੰਸਕਾਰ ਕੀ ਹਨ? ਸੋ ਮਾਫ ਕਰਨਾ, ਸਾਡੇ ਵੀ ਪਸ਼ੂਆਂ ਵਾਂਗੂ ਰਵੇ ਹਨ। ਕਈ ਮਾੜਾ ਜਿਹਾ ਕਵਾਓ ਝੱਟ ਹੈ, ਬੋਲ ਚੋਂ ਅੱਗ ਵਰਸਦੇ ਹਨ, ਪਰ ਉਹਨਾਂ ਦਾ ਸੁਭਾਅ ਹੈ। ਸੋ ਦਿਲ 'ਚ ਉਹਨਾਂ ਦੇ ਕੁਛ ਨਹੀਂ। ਇਹ ਮਾਫ ਕਰਨਾ ਮਹਿੰਗੀ ਗੱਲ ਹੈ, ਪਸ਼ੂਆਂ ਵਾਂਗੂ ਸਾਡੇ ਰਵੇ ਹਨ। ਕਈ ਨਾ ਗਲਾਸ ਗਲਾਸ ਦੁੱਧ, ਬੈਠੇ ਰਹੋ, ਥਣਾਂ ਨੂੰ ਜਿਵੇਂ ਮਰਜ਼ੀ ਹੱਥ ਲਾ ਲਓ, ਚੋ ਲਓ। ਕਈ 2-4 ਲੀਟਰ ਲੈ ਕੇ ਦੁੱਧ ਭੱਜ ਜਾਂਦੀਆਂ ਹਨ ਮੱਝਾਂ। ਇਹ ਸੁਭਾਅ ਕੀ ਹੈ? ਅਸੀਂ ਗੁਰੂ ਘਰ ਜਾਂਦੇ ਹਾਂ, ਪਾਠ ਪੂਜਾ ਕਰਦੇ ਹਾਂ, ਪਰ ਸਾਡਾ ਸੁਭਾਅ ਨਹੀਂ। ਸੋ ਕਦੇ ਵੀ ਇਹ ਰਸਤਾ ਬਦਲ ਸਕਦਾ ਹੈ। ਇੱਕ ਸੰਗਤ ਹੋਈ ਇੱਕ ਦੀ, ਸੋ ਦੁਸ਼ਟਾਚਾਰੀ ਬਣ ਗਿਆ, ਦੁਸ਼ਟ ਬਣ ਗਿਆ, ਕਿਰਤਘਣ ਬਣ ਗਿਆ, ਮੂਰਖ ਬਣ ਗਿਆ। ਸੋ ਇਹ ਚਾਰ ਮੋਮਬੱਤੀਆਂ ਮਿਲੀਆਂ ਸੀ। ਸੋ ਇਹ ਮਹਾਂਪੁਰਸ਼ਾਂ ਕਿਹਾ, ਚੌਥੀ ਮੋਮਬੱਤੀ ਨਹੀਂ ਜਗਾਣੀ। ਸਾਡਾ ਸੁਭਾਅ ਹੈ ਨਾ ਉਲਟਾ। ਸੋ ਠੀਕ ਹੈ, ਜਿਹਨੇ ਘੜਿਆ ਹੈ, ਉਹ ਇੱਕ ਦਿਨ ਭੱਜਣਾ ਹੈ। ਜੋ ਅੱਖਾਂ ਨਾਲ ਵੇਖ ਰਿਹਾ ਹੈ, ਪਰਮੇਸ਼ਰ ਦੀ ਸਾਰੀ ਮਾਇਆ ਹੈ, ਇਹਦਾ ਅੰਤ ਹੈ, ਪਰ ਪਰਮੇਸ਼ਰ ਬੇਅੰਤ ਹੈ। ਜੋ ਅਸੀਂ ਕਰਮ ਕਰਦੇ ਹਾਂ, ਇਹ ਸਾਡਾ ਬੀਜ ਹੈ। ਸੋ ਅੰਕਰੇਗਾ, ਮਨ ਨੂੰ ਹਾਜ਼ਰ ਕਰਨਾ ਪਏਗਾ। ਸਰੀਰ ਧਰਤੀ ਸੀ, ਸੋ ਦੋ ਪੱਤੇ, ਚਾਰ ਪੱਤੇ, ਹੌਲੀ ਹੌਲੀ ਜੋ ਇਹਨੂੰ ਬੀਜ ਨੂੰ ਪਾਣੀ ਪਾਉਂਦੇ ਆ, ਖਾਦ ਪਾਉਂਦੇ ਆ, ਇਹਦੀ ਦੇਖ ਰੇਖ ਕਰਦੇ ਆ, ਇਹ ਕੀ ਹੈ? ਇਹ ਸਾਡਾ ਕਰਮ ਹੈ, ਸੰਸਕਾਰ ਹਨ, ਜੋ ਸੰਗ੍ਰਹਿ ਹੋਇਆ। ਸੋ ਕਿਰਤ, ਸੋ ਇਹ ਵੱਡਾ ਰੁੱਖ ਬਣਿਆ। ਸੋ ਫਿਰ ਫਲ ਮਿਲਿਆ। ਫਲ ਕੀ ਹੈ? ਫਲ ਸਾਡਾ ਸੁਭਾਅ ਹੈ। ਸੋ ਸੰਸਕਾਰ ਹੋਣੇ ਮਾਤਾ ਪਿਤਾ ਤੋਂ, ਗੁਰੂ ਤੋਂ, ਕਰਮ ਕਰਨਾ, ਪਖੰਡ ਕਰਨਾ, ਧਰਮ ਕਮਾਣਾ, ਪੂਜਾ ਕਰਨੀ। ਸੋ ਇਹ ਤੇ ਸਾਡਾ ਸੁਭਾਅ ਹੀ ਨਹੀਂ ਸੀ। ਨਹੀਂ, ਫਲ ਨਹੀਂ ਮਿਲੇਗਾ। ਸੋ ਜਦੋਂ ਫਲ ਹੋ ਗਿਆ ਨਾ, ਉਹ ਸੰਤ ਰੂਪ ਹੈ। ਜਿੰਨੇ ਮਰਜ਼ੀ ਉਹਨੂੰ ਦੁਸ਼ਟ ਮਿਲ ਜਾਣ, ਅਸੰਤ ਮਿਲ ਜਾਣ, ਨਹੀਂ, ਉਹ ਆਪਣੇ ਮਾਰਗ ਤੋਂ ਹਟੇਗਾ ਨਹੀਂ। ਇਹ ਖੰਡੇ ਧਾਰ ਹੈ ਜੀਵਨ। ਮਾਨ, ਮੋਹ, ਮੇਰ ਤੇਰ ਬਿਬਰਜਿਤ ਇਹੋ ਮਾਰਗ ਖੰਡੇ ਧਾਰ। ਜੋ ਅਸੀਂ ਹੰਕਾਰ ਕਰਦੇ ਆ, ਮੇਰ ਤੇਰ ਕਰਦੇ ਆ, ਮੋਹ ਕਰਦੇ ਆ, ਇਹਦੇ ਤੋਂ ਬਚਣ ਲਈ ਗੁਰੂ ਦੀ ਲੋੜ ਹੈ। ਜਿਹੜਾ ਅਸੀਂ ਕਰਮ ਵਾਰ-ਵਾਰ ਕਰਦੇ ਹਾਂ ਨਾ, ਸੋ ਇਹ ਰੁੱਖ ਪੁੰਗਰੇਗਾ, ਵੱਡਾ ਹੋਏਗਾ। ਖਾਦ ਪਾਣੀ ਦੇ ਰਹੇ ਹਾਂ, ਦੇਖ ਰੇਖ ਕਰ ਰਹੇ ਹਾਂ, ਪਰ ਫਲ ਕੀ ਹੈ? ਫਲ ਸਾਡਾ ਸੁਭਾਅ ਹੈ। ਇਹ ਕਿਰਤ ਹੈ, ਕਿਰਤ। ਸੋ ਸੰਸਕਾਰ ਸੰਗ੍ਰਹਿ ਇਕੱਠੇ ਹੋ ਗਏ, ਜਦੋਂ ਫਲ ਲੱਗਾ, ਸੋ ਉਹ ਬਦਲੇਗਾ ਨਹੀਂ। ਸੋ ਉਹ ਸੰਤ ਹੈ, ਉਹ ਮੀਆਂ ਹੈ, ਉਹ ਕਾਜੀ ਹੈ, ਉਹ ਪੰਡਤ ਹੈ, ਉਹ ਭਾਈ ਸਾਹਿਬ ਹਨ ਜੋ ਫਲ ਤੱਕ ਪਹੁੰਚਣਗੇ। ਸੋ ਇਹ ਪਹਿਲੇ ਦਿਨ ਕੋਈ ਵੀ ਕਾਰਜ ਕਰਦੇ ਹਾਂ, ਆਤਮਾ ਰੋਕਦੀ ਹੈ ਨਾ, ਅੰਦਰ ਹੀ ਸੀ। ਇਹ ਸਰੀਰ ਦੀ ਯਾਤਰਾ ਖਤਮ ਹੋ ਜਾਣੀ ਹੈ, ਮਨ ਦੀ ਯਾਤਰਾ ਨਹੀਂ। ਮਨ ਕਦੀ ਬੁੱਢਾ ਨਹੀਂ ਹੁੰਦਾ, ਇਹਨੇ ਜੋਤ 'ਚ ਰਲਣਾ ਸੀ। ਇਹ ਪਰਮਾਤਮਾ ਤੋਂ ਵਿਛੜੀ ਹੋਈ ਸੀ। ਸੋ ਸਰੀਰ ਦਾ ਅੰਤ ਹੈ, ਇਹਦੀ ਯਾਤਰਾ ਖਤਮ ਹੋ ਜਾਣੀ ਹੈ। ਮਨ ਦੀ ਯਾਤਰਾ ਖਤਮ ਹੋਏਗੀ? ਨਹੀਂ। ਜਿਉਂਦੇ ਜੀ ਮੁਕਤ ਹੋਣਾ ਸੀ, ਜੋਤ ਨੇ ਜੋਤ 'ਚ ਰਲਣਾ ਸੀ। ਸੋ ਉਹ ਸੰਤ ਹੈ ਜੋ ਫਲ ਤੱਕ ਪਹੁੰਚਦਾ ਹੈ। ਫਲ ਕਹਿੰਦਾ, ਮੈਂ ਜਿੰਨਾ ਰਸ ਲੈਣਾ ਸੀ ਠੀਕ ਹੈ, ਫਾਂਹ ਡਿੱਗਦਾ ਹੈ। ਸਾਡੀ ਜਿੰਨੀ ਉਮਰ ਵੱਧਦੀ ਹੈ, ਬੱਚੇ ਨੂੰ ਕੀ ਲਾਲਚ ਹੈ? ਬੱਚੇ ਦਾ ਛੋਟਾ ਦੁੱਖ, ਥੋੜ੍ਹੀ ਭੁੱਖ, ਜਵਾਨ ਦੀ ਭੁੱਖ ਵੱਧ ਗਈ, ਦੁੱਖ ਵੀ ਵੱਡਾ ਹੋ ਗਿਆ, ਬੁੱਢਾ ਹੋ ਗਿਆ, ਹੋਰ ਦੁੱਖ ਹੋ ਗਿਆ। ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀਐ। ਸੋ ਇਹ ਫਲ ਕਹਿੰਦਾ, ਜਿੰਨਾ ਮੈਂ ਰਸ ਲੈਣਾ ਸੀ ਲੈ ਲਿਆ, ਫਾਂਹ ਗਿਰਦਾ ਹੈ। ਅਸੀਂ ਉਲਟਾ, ਜਿੰਨੀ ਉਮਰ ਵੱਧਦੀ ਹੈ, ਸਾਡਾ ਲਾਲਚ ਵੱਧਦਾ ਹੈ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਾਧੋ ਜਾਈ। ਇਹ ਗਿਆਨ ਜਿੰਨਾ ਵੰਡਾਂਗੇ, ਜਿੰਨੇ ਤਜਰਬੇ, ਜਿੰਨੀ ਖੋਜ ਕਰਾਂਗੇ, ਇਹ ਵਧੇਗਾ। ਸੋ ਇਹਨੂੰ ਕੋਈ ਚੋਰ ਚੁਰਾ ਨਹੀਂ ਸਕਦਾ।
ਤੇਰਾ ਹੀ ਹੈ। ਸੋ ਕੁਛ ਕਾਰਜ ਆਪ ਕਰਨੇ ਪੈਂਦੇ, ਇਸ਼ਨਾਨ ਆਪ ਕਰਨਾ ਪਏਗਾ, ਇਹ ਲੰਗਰ ਭੋਜਨ ਆਪ ਛਕਣਾ ਪਏਗਾ। ਕੁਛ ਕਾਰਜ ਆਪਣੇ ਆਪ ਕਰਨੇ ਪੈਂਦੇ ਹਨ। ਪਰਮੇਸ਼ਰ ਕਾਨੂੰਨ ਰੂਪ ਹੈ, ਸੱਚ ਰੂਪ ਹੈ, ਉਹ ਸਿਸਟਮ ਰੂਪ ਹੈ। 1 ਘਟ 84 ਲੱਖ ਜੂਨ ਸਾਨੂੰ ਸਮਝਾਉਣ ਲਈ ਪਰਮੇਸ਼ਰ ਨੇ ਬਣਾਈ ਹੈ। ਸੋ ਇਹ ਮਾਰਗ ਸੱਚ ਦਾ ਔਖਾ ਹੈ। ਇੱਧਰ ਇੱਕ ਮੌਜ ਹੈ, ਭੀੜ ਨਹੀਂ ਹੈ। ਵਿਰਲੇ ਵਿਰਲੇ ਸੱਚ ਦੇ ਵਪਾਰੀ ਹਨ। ਜੋ ਹਜ਼ਾਰਾਂ ਵਾਰੀ ਝੂਠ ਬੋਲਿਆ ਜਾਂਦਾ ਹੈ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਜਾਂਦਾ ਹੈ। ਸੋ ਗੁਰੂ ਤੋਂ ਬਿਨਾਂ ਅੱਖਾਂ ਤੇ ਪੱਟੀ ਬੱਝੀ ਹੈ, ਅੰਨ੍ਹੇ ਹਾਂ। ਇਹ ਤਰਲੋਚਨ ਅੰਦਰੋਂ ਹੀ ਸਾਰਾ ਕੁਛ ਪ੍ਰਗਟ ਹੋਏਗਾ, ਤੂੰ ਹਿੰਮਤ ਨਾ ਹਾਰ। ਸੋ ਕੋਈ ਨਾ ਕੋਈ ਹੀਲਾ ਵਸੀਲਾ ਬਣ ਜਾਏਗਾ। ਤੂੰ ਜਿੰਨੇ ਰਸ ਹਨ, ਇਹ ਗਲ 'ਚ ਫਾਸੀਆਂ ਹਨ, ਜਿੰਨੇ ਸਵਾਦ ਹਨ, ਸੋ ਆਨੰਦ ਵੀ ਅੰਦਰੋਂ ਪੈਦਾ ਹੋਏਗਾ, ਖੁਸ਼ੀ, ਖੇੜਾ, ਸਭ ਕੁਛ ਅੰਦਰੋਂ ਪੈਦਾ ਹੋਏਗਾ। ਦੋ ਦੋ ਹਨ, ਜੇ ਇਸਤਰੀ ਪੁਰਸ਼ ਦੋ ਦੋ ਦਿਸ ਰਹੇ ਹਨ, ਅੱਖਾਂ ਦਾ ਇਲਾਜ ਕਰਨਾ ਪਏਗਾ। ਸਾਰੀ ਮਨੁੱਖ ਜਾਤ ਹੈ। ਸੋ ਮਨੁੱਖਤਾ ਨੂੰ ਪਿਆਰ ਕਰਨਾ। ਜੇ ਮੈਂ ਆਪਣੇ ਆਪ ਦਾ ਸਕਾ ਨਹੀਂ, ਆਪਣੇ ਆਪ ਦਾ ਪਿਆਰਾ ਨਹੀਂ, ਕਿਸੇ ਨੂੰ ਪਿਆਰ ਕੀ ਕਰਾਂਗਾ? ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾ, ਭੁੱਲਿਆ ਨਹੀਂ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ। ਮਾਨ, ਮੋਹ, ਮਿਹਰ ਤੇਰ ਵਿਵਰਜਿਤ, ਇਹੋ ਮਾਰਗ ਖੰਡੇ ਧਾਰ। ਇਹ ਸੱਚ ਦਾ ਮਾਰਗ ਔਖਾ ਹੈ, ਜਿਹਨੂੰ ਚੱਲਣਾ ਆ ਗਿਆ ਨਾ। ਸੋ ਦੇਖੋ, ਦੁਨੀਆ 'ਚ ਬਹੁਤ ਨੇ ਇਹ, ਅਸੀਂ 40 ਦਿਨ ਭੋਜਨ ਤੋਂ ਬਿਨਾਂ ਰਹਿ ਸਕਦੇ ਹਾਂ, 3 ਦਿਨ ਪਾਣੀ ਤੋਂ ਬਿਨਾਂ ਰਹਿ ਸਕਦੇ ਹਾਂ, ਫਿਰ ਵੀ ਸਿਸਟਮ ਬਣਾਇਆ ਹੈ। ਸੋ ਇਹ ਪੰਜਾਂ ਤੱਤਾਂ ਦਾ ਸਰੀਰ ਹੈ, ਜੋ ਬ੍ਰਹਮੰਡ 'ਚ ਹੈ, ਇਹ ਪਿੰਡੇ 'ਚ ਹੈ, ਸਰੀਰ 'ਚ ਹੈ, ਸਭ ਕੁਝ ਅੰਦਰੋਂ ਹੀ ਪ੍ਰਗਟ ਹੋਏਗਾ ਜੀ। ਤੂੰ ਉੱਦਮ ਕਰ, ਖੋਜ ਕਰ ਜੀ। ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਅਸੀਂ ਸਿੱਖ ਹਾਂ, ਸਿੱਖ ਹਾਂ, ਰੋਜ਼ ਕੁਛ ਨਾ ਕੁਛ ਸਿੱਖਦੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।